ਉਹ ਕੱਖ ਕੁੱਖ ਕੱਢ ਲਿਆ ਜੇ ਤੇ ਮੈਂ ਚੱਲਿਆ ਘਰੇ ਰੋਟੀ ਲੈਣ।
ਠੀਕ ਹੈ ਜੀ।
ਠੀਕ ਹੈ, ਤੁਸੀਂ ਕੱਖ ਕੁੱਖ ਕੱਢਿਆ ਜੇ, ਮੈਂ ਰੋਟੀ ਲੈ ਕੇ ਆਉਣਾ।
ਠੀਕ ਹੈ।
ਤੇਰੀਆਂ ਕਿੰਨੀਆਂ ਲਿਆਵਾਂ ਫਿਰ?
ਚਾਰ ਕੁ ਲਿਆਇਓ ਜੀ।
ਤੇਰੀਆਂ?
ਇਹਦੀਆਂ ਲਿਆਇਓ 20 ਕੁ।
ਨਾ, ਮੈਂ 20 ਖਾਊਂਗਾ।
ਉਹ ਤੂੰ 20 ਖਾਏਂਗਾ?
ਚੱਲ ਐਂ ਕਰੀਂ, 17 ਕੁ ਲਿਆਈਂ।
17?
ਐਂ ਨਾ ਕਹਿ।
ਹਾਂ।
ਹੌਲੀ ਬੋਲ, ਤੂੰ ਐਂ ਕਹਿ, ਮੇਰੀ ਭੁੱਖ ਮਰ ਜੇ, ਤੂੰ ਐਂ ਕਹਿ ਵੀ 17 ਕੁ ਲਿਆਈਂ।
ਅੱਛਾ, ਹੌਲੀ ਬੋਲਾਂ।
ਹੌਲੀ ਵੀ 17 ਖਾਏਂਗਾ।
ਉਹ ਤੂੰ 17 ਖਾਏਂਗਾ?
ਹਾਂ, ਐਂ ਕਹਿਣਾ ਗਾ।
ਅੱਛਾ।
ਚੱਲ ਜੇ ਤੂੰ ਫੇਰ ਵੀ ਨਹੀਂ ਰਹਿੰਦਾ।
ਹਾਂ।
ਫਿਰ 15 ਕੁ ਤਾਂ ਲਈ ਆਈਂ।
ਓਏ ਦੇਖ ਲੈ ਓਏ, ਦੇਖ ਲੈ ਇਹਦੇ ਵੱਲ। 15 ਰੋਟੀਆਂ ਕਹਿੰਦਾ ਲੈ ਆਈਂ। ਤੇਰੀਆਂ, ਇਹ ਵੀ ਤੇ ਚਾਰ ਹੀ ਖਾਊਗਾ। ਇਹ ਕਹਿੰਦਾ ਮੈਂ ਚਾਰ, ਵੱਧ ਤੋਂ ਵੱਧ ਪੰਜ ਰੋਟੀਆਂ ਕਹਿ ਦੇ ਬੰਦਾ।
ਸ਼ੁਕਰ ਕਰ ਤੈਨੂੰ ਮੈਂ 15 ਕਿਹਾ, 10 ਕੁ ਤਾਂ ਮੈਂ ਘਰੋਂ ਖਾ ਕੇ ਤੁਰਿਆ ਸੀ।
ਨਹੀਂ, ਜਿਹੜੇ ਹਿਸਾਬ ਨਾਲ ਫਿਰ ਮੈਂ 15 ਤੇਰੀਆਂ ਤੇ ਚਾਰ ਇਹਦੀਆਂ, 20 ਰੋਟੀਆਂ ਮੈਂ ਲਿਆਉਂਗਾ, ਮੈਨੂੰ ਤਾਂ ਘਰੋਂ ਕਢਾ ਦੇਂਗਾ ਤੂੰ। ਦੋ ਚਾਰ ਦਿਨਾਂ ਨੂੰ ਉਹ ਭੱਜ ਜੂਗੀ ਜਿਹੜੀ ਘਰੇ ਪਕਾਉਣ ਵਾਲੀ।
ਤੇ ਠੇਕੇ ਤੇ ਦੇ ਦੇ।
ਓਏ ਇਹਨੂੰ ਕੁਛ ਸਮਝਾ ਲਾ ਇਹਨੂੰ ਕੁਛ।
ਜੇ ਸਾਡਾ ਢਿੱਡ ਭਰਿਆ ਹੋਊ, ਜੇ ਸਾਡਾ ਢਿੱਡ ਭਰਿਆ ਹੋਊ।
ਹਾਂ।
ਫੇਰ ਹੀ ਕੰਮ ਕਰਾਂਗੇ।
ਯਾਰ ਕੰਮ ਸਵੇਰ ਦਾ ਵੇਖਿਆ ਈ? ਆ ਰੋਟੀਆਂ ਨੂੰ ਕਹਿਤਾ 15 ਲਿਆਈਂ, 20 ਲਿਆਈਂ, 17 ਲਿਆਈਂ, ਕਦੇ ਕਹੀ ਜਾਂਦਾ।
ਦਾਤੀ ਘਸਾ ਦਾਂਗਾ ਹੱਥ ਨੂੰ ਦਾਤੀ।
ਮੈਨੂੰ ਤਾਂ ਲੱਗਦਾ ਨਹੀਂ ਤੇਰਾ ਕੋਈ ਲੱਛਣ ਵੀ ਜਿਹੜੇ ਤੂੰ ਕੋਈ ਕੰਮ ਧੰਦਾ ਕਰ ਲੇਂਗਾ ਕੋਈ। ਰੋਟੀਆਂ ਸਵੇਰ ਤੋਂ ਕਹਿ, ਹਜੇ ਤੂੰ ਅੱਜ ਸਵੇਰ ਦੀਆਂ ਲੈਣ ਚੱਲਿਆ ਤੇ ਦੁਪਹਿਰ ਦੀਆਂ ਕਿੰਨੀਆਂ ਖਾਏਂਗਾ? ਦੁਪਹਿਰ ਦੀਆਂ ਵੀ ਦੱਸ ਦੇ।
ਦੁਪਹਿਰੇ ਦੁਪਹਿਰੇ ਦਾ ਦੇਖਾਂਗੇ, ਤੂੰ ਕਿਹੜਾ ਹੁਣ ਵਾਲਾ ਤਾਂ ਹੁਣ ਧਰ ਜਾ।
ਦੁਪਹਿਰੇ ਵੀ ਖਾ ਲੂ ਬਸ ਆਹੀ 21-22 ਰੋਟੀਆਂ ਇਹ।
ਅਸੀਂ ਕੱਢਦਾ ਕੱਖ, ਛੇਤੀ ਛੇਤੀ ਲੈ ਆ।
21-22 ਦੁਪਹਿਰੇ ਵੀ ਖਾਊਗਾ?
ਤੇ ਹੋਰ।
ਨਹੀਂ, ਦੁਪਹਿਰੇ ਤਾਂ ਮੈਂ 10 ਕੁ ਹੀ ਖਾ ਲੂੰ।
ਇਹ ਢਿੱਡ ਆ ਕਿ ਖੂਹ ਆ?
10 ਕੁ ਹੀ ਖਾਊਂਗਾ, ਤੇਰੇ ਬਾਹਲੀਆਂ ਨਹੀਂ ਖਾਂਦਾ। ਇਹ ਤੇਰੇ ਨਾਲ ਵਾਅਦਾ, 10 ਖਾਊਂਗਾ। ਜੇ ਤੂੰ ਨਹੀਂ ਕਹੇਂਗਾ 10 ਵੀ ਨਾ ਖਾ।
ਹਾਂ।
ਫਿਰ ਮੈਂ ਉਹੋ ਜਿਹਾ ਕੰਮ ਘੱਟ ਕਰੂੰਗਾ।
ਫਿਰ ਕੰਮ ਕੀ ਘੱਟ ਕਰੇਂਗਾ ਤੂੰ ਵੀ? ਉੱਥੇ ਕੱਖ ਹੀ ਕੱਢਣੇ ਆ।
ਫਿਰ ਮੈਂ ਉਹ ਬਈ ਦਮ ਵੀ ਲਊਂਗਾ, ਜੇ ਜਿੰਨੀ ਮੈਨੂੰ ਖੁਰਾਕ ਵੱਧ ਖਵਾਏਗਾ। ਅੱਛਾ। ਮੈਂ ਉਸ ਹਿਸਾਬ ਨਾਲ ਕੰਮ ਕਰੂੰਗਾ।
ਤੇ ਜੇ ਜ਼ਿਆਦਾ ਇੰਨੀਆਂ ਚਿਣ ਕੇ ਜਿਹੜੀਆਂ ਰੋਟੀਆਂ ਖਾਏਂਗਾ 17, ਤੇ ਉਹਦੇ ਨਾਲ ਤਾਂ ਨੇਸਤੀ ਚੜੂਗੀ।
ਐ ਕਿਵੇਂ ਨੇਸਤੀ ਚੜੂਗੀ?
ਉਹ ਬਾਹਲਾ ਅੰਨ ਖਾਣ ਨਾਲ ਬੁੱਧੀ ਭ੍ਰਿਸ਼ਟ ਹੋ ਜਾਂਦੀ ਐ।
ਇੱਕ ਕਿਆਰੇ ਦੀਆਂ ਦੋ ਰੋਟੀਆਂ, ਇੱਕ ਕਿਆਰੇ 'ਚ ਕੱਖ ਕੱਢਾਂਗੇ।
ਹਾਂ।
ਤਾਂ ਦੋ ਰੋਟੀਆਂ। ਠੀਕ ਹੈ, ਜੇ ਤੂੰ ਮੰਨ ਕੇ ਚੱਲ ਵੀ ਰੋਟੀਆਂ ਘੱਟ ਖਵਾਉਣੀਆਂ।
ਹਾਂ।
ਫਿਰ ਉਹ ਜੇ ਕਿਆਰੇ ਘੱਟ ਨਿਕਲਣਗੇ।
ਹਾਏ ਓ ਰੱਬਾ, ਕਿੰਨੀਆਂ 17 ਕਹੀ ਜਾਂਦਾ, 20-21 ਤੂੰ ਦੁਪਹਿਰ ਦੀਆਂ ਕਹੀ ਜਾਂਦਾ, ਤੇ ਸ਼ਾਮ ਦੀਆਂ ਵੀ ਦੱਸ ਦੇ, ਸ਼ਾਮ ਨੂੰ।
ਸ਼ਾਮ ਨੂੰ ਅਸੀਂ ਘਰੇ ਆ ਕੇ ਖਾ ਲਾਂਗੇ, ਜੇ ਤੂੰ ਨਹੀਂ ਰਹਿੰਦਾ ਚੱਲ ਪੌਣੇ ਚ ਬੰਨ੍ਹ ਦੇ।
ਉਹ ਮੈਂ ਤਾਂ ਦੱਸਤਾ ਨਾ ਉਹਨੂੰ ਸਿੱਧਾ ਜਾ ਕੇ ਵੀ ਇੰਨੀਆਂ ਰੋਟੀਆਂ ਇੱਕ ਜਣਾ ਖਾਂਦਾ, ਤਾਂ ਉਹਨੇ ਉਦੋਂ ਹੀ ਚੜ੍ਹ ਜਾਣਾ। ਆਧਾਰ ਕਾਰਡ ਆ ਅੱਜ ਕੱਲ੍ਹ ਚੱਲਦੇ, ਉਹਨੇ ਉਦੋਂ ਹੀ ਬੱਸ ਚੜ੍ਹ ਜਾਣਾ, ਕੋਈ ਟਿਕਟ ਵੀ ਨਹੀਂ ਲੱਗਦੀ।
ਤੂੰ ਦਿਹਾੜੀ 500 ਦੇ ਦੀਂ।
ਹਾਂ।
ਰੋਟੀਆਂ ਸਾਨੂੰ ਖਵਾ ਦੇ ਰਜਾ ਕੇ।
ਦਿਹਾੜੀ 500 ਤੇ ਰੋਟੀਆਂ ਵੀ ਤੈਨੂੰ ਰਜਾ ਦਾਂ?
ਤੇ ਹੋਰ ਫਿਰ।
ਇਹ ਮੈਨੂੰ ਕੀ ਹਿਸਾਬ ਕਿਤਾਬ ਪਿਆ ਯਾਰ? ਇਹ ਬੰਦਾ ਤੇਰੇ ਬਰਾਬਰ ਦਾ, ਇਹ ਕਿੰਨੇ ਕੱਖ ਕੱਢੂਗਾ, ਇਹ ਕਿੰਨੇ ਕਿਆਰੇ ਕੱਢੂਗਾ?
ਤੇ ਨਾਲ ਹੀ ਹੂੰ ਇਹਦੇ ਮੈਂ।
ਇਹ ਕੱਖ ਤਾਂ ਫਿਰ ਇਹ ਹੀ ਕੱਢੂਗਾ, ਤੂੰ ਤਾਂ ਕੱਢਦਾ ਨਹੀਂ, ਤੂੰ ਜਿਹੜੀਆਂ 17 ਰੋਟੀਆਂ ਖਾ ਲਈਆਂ ਮੁੜ ਕੇ।
ਮੈਂ ਉਹਨੂੰ ਹੌਸਲਾ ਦੇਊਂ ਵੀ ਤੂੰ ਕੱਖ ਕੱਢ, ਮੈਂ ਤੇਰੇ ਨਾਲ ਆ।
ਹਾਂ, ਤੂੰ ਹੌਸਲਾ ਲੈਣਾ ਇਹਦੇ ਕੋਲੋਂ?
ਹੌਸਲੇ ਹੀ ਦਊਗਾ ਮੈਨੂੰ, ਹੋਰ ਕੀ ਕਰੂ।
ਮੈਨੂੰ ਤਾਂ ਲੱਗਦਾ ਤੈਨੂੰ ਇਹ ਨੀਂਦ ਸੁਸਤੀ ਦੇਊਗਾ, ਆਲਸ ਸਿੱਟੂ ਤੇਰੇ ਉੱਤੇ।
ਸੁਸਤੀ ਕਦੋਂ ਇਹ ਧੁੱਪੇ ਹੋਏ। ਤੂੰ ਐਂ ਕਰ, ਤੂੰ ਰੋਟੀਆਂ ਲੈ ਭੱਜ ਕੇ ਕੇਰਾਂ, ਫੇਰ ਵੇਖਾਂਗੇ ਕੀ ਬਣਦਾ ਐ। ਓਨੇ ਮੈਂ 10 ਮਿੰਟ ਦਮ ਲੈਂਦੇ ਅਸੀਂ।
ਕਾਹਦਾ ਪੇਸ਼?
ਉਹਨੇ ਦਮ ਲੈਂਦੇ ਆ। ਰੋਟੀਆਂ ਲਈ ਤੇ ਦਾਲ ਕਾ ਵਧੀਆ ਜਿਹੀ ਬਣਾ ਕੇ ਲਈ ਸਬਜ਼ੀ।
ਹੈਂ?
ਸਬਜ਼ੀ ਵਧੀਆ ਜਿਹੀ ਹੋਵੇ।
ਉਹ ਸਬਜ਼ੀ ਵੀ ਦੱਸ ਦੇ, ਸਬਜ਼ੀ ਦੱਸ ਦੇ ਕਿੰਨੀ ਲਿਆਵਾਂ, ਬਾਲਟੀ ਚ ਲਿਆਵਾਂ? ਡੋਲੂ ਚ ਲਿਆਵਾਂ, ਬਾਲਟੀ ਚ ਲਿਆਵਾਂ ਕਾ?
2 ਕਿਲੋ ਵਾਲਾ ਡੋਲੂ ਦਾਲ ਦਾ।
ਡੋਲੂ ਭਰਾ ਲੈ, ਲੱਸੀ ਲਈ ਠੰਡੀ ਜਿਹੀ ਰਾਤ ਵਾਲੀ, ਪੀ ਕੇ ਨਾ ਅੰਦਰ ਮੱਚਿਆ ਪਿਆ, ਰਾਤ ਪੱਗਾ ਲਿਆ ਸੀ ਕੱਟੀ।
ਅੱਛਾ।
ਅੰਦਰ ਮਚਾ ਤਾ ਉਹਨੇ।
ਏ ਓ ਮੇਰੇ ਮਾਲਕਾ।
ਪਰ ਹੁਣ ਅਸੀਂ, ਤੂੰ ਜਾ, ਅਸੀਂ ਹੁਣ 10 ਮਿੰਟ ਲਈ ਦਮ, ਰੋਟੀ ਰਾਟੀ ਖਾ ਕੇ ਲੱਗਾਂਗੇ।
ਓਏ ਕੱਖ ਕੱਢ ਲੋ, ਓਏ ਕੱਖ ਕੱਢ ਲੋ। ਤੂੰ ਉੱਤੇ ਰੋਟੀਆਂ ਵੇ ਖਾ ਕੇ ਤਾਂ ਫਿਰ ਤੂੰ ਪੈ ਹੀ ਜਾਣਾ, ਉਹ ਤਾਂ ਮੈਨੂੰ ਪਤਾ ਹੀ ਹੈ।
ਇੰਜਣ ਸੂਤਾ ਮਾਰ ਜੂ, ਜੇ ਹੁਣ ਇੰਜਣ 'ਚ ਤੇਲ ਨਾ ਪਾਵਾਂਗੇ ਤੇ ਸਟਾਰਟ ਕਿਵੇਂ ਚੱਲੂ?
ਉਹ ਦੇਖ, ਗਵਾਂਢੀਆਂ ਦੇ ਜਿਹੜੇ ਬੰਦੇ ਲੱਗੇ ਖੜੇ ਆ, ਉਹਨਾਂ ਨੇ ਦੇਖ ਕਿੱਲਾ ਕਿੱਲਾ ਕੱਖ ਕੱਢਤਾ। ਤੇ ਤੁਸੀਂ ਇੱਥੇ, ਤੇ ਮੈਂ ਰੋਟੀ ਲਿਆਉਣਾ ਤੁਹਾਡੇ ਵਾਸਤੇ, ਤੁਸੀਂ ਕੱਢੋ ਕੱਖ। ਉਹ ਆਈ ਜਾਂਦਾ ਬਾਈ, ਉਹਨੂੰ ਵੀ ਪੁੱਛ ਲੈਨੇ ਆ।
ਉਹ ਤੇਰੇ ਅੱਗਾ ਨਹੀਂ, ਉਹ ਗਾਹਾਂ ਰੋਟੀਆਂ ਲੈ ਕੇ ਜਾ ਰਿਹਾ, ਝੋਲਾ ਟੰਗਿਆ ਉਹਦੇ ਕੋਲ।
ਚੱਲ ਮੈਂ ਲਿਆਉਣਾ ਰੋਟੀਆਂ। ਉੱਥੇ ਟਾਈਮ ਵੀ, ਉਹ ਤਾਂ ਖਾਂਦੇ ਹੀ ਤਿੰਨ ਤਿੰਨ ਹੋਣਗੇ, ਚਾਰ ਚਾਰ ਰੋਟੀਆਂ ਖਾਂਦੇ ਹੋਣਗੇ।
ਉਹ ਕੰਮ ਵੀ ਨਹੀਂ ਫਿਰ ਕਰਦੇ, ਕਿਆਰਾ ਵੀ ਇੱਕੋ ਕੱਢਣਗੇ ਉਹ। ਅਸੀਂ ਜਦੋਂ ਲੱਗ ਗਏ ਨਾ, ਐ ਸਿਰੇ ਤੋਂ ਪਰਲੇ ਸਿਰੇ, ਪਰਲੇ ਸਿਰੇ ਤੋਂ ਉਰਲੇ ਸਿਰੇ, ਕੱਖ ਸਾਡੇ ਮਗਰ ਹੋਣਗੇ, ਤੂੰ ਟੈਨਸ਼ਨ ਨਾ ਲੈ, ਅਸੀਂ ਮੂਹਰੇ ਹੋਵਾਂਗੇ ਕੱਖਾਂ।
ਕੱਖ ਮਗਰ।
ਉਹ ਕੱਢ ਲੋ ਭਰਾ, ਮੈਂ ਚੱਲਿਆ।
ਤੂੰ ਰੋਟੀ ਲੈ ਕੇ ਆਉਂਦੇ, ਦਮ ਲੈਂਦੇ ਆ। Okay, bye.
ਇਹ ਚੱਲਦੀ।